ਜੋ ਜਨੁ ਭਉ ਭਗਤੀ ਕਛੁ ਜਾਣੈ, ਤਾ ਕੋ ਅਚਰਜ ਕਾਹੋ।
ਕਹਿੰਦੇ ਜਿਹੜਾ ਮਾੜਾ ਮੋਟਾ ਵੀ ਜਿਹਨੂੰ ਗਿਆਨ ਹੈ ਨਾ ਗੁਰਮਤਿ ਦਾ, ਭਾਉ ਭਗਤੀ ਕਹਿੰਦੇ ਗੁਰਮਤਿ ਨੂੰ। ਗੁਰਮਤਿ ਭਾਉ ਭਗਤੀ ਹੈ, ਸਭ ਨਾਲ ਪ੍ਰੇਮ ਕਰਨ ਨੂੰ ਕਹਿੰਦੀ ਹੈ। ਦੱਸਦੀ ਹੈ ਨਾ, ਇੱਕ ਪਿਤਾ ਏਕਸ ਕੇ ਹਮ ਬਾਰਕ, ਪਿਤਾ ਇੱਕੋ ਜਿਹਾ, ਸਾਰੇ ਉਹਦੇ ਬਾਰਕ ਆਂ। ਤੇ ਬਾਰਕਾਂ ਇਹ ਪ੍ਰੇਮ ਪੈਦਾ ਕਰਨ ਵਾਸਤੇ ਗੱਲਾਂ ਕਹੀਆਂ ਹੋਈਆਂ ਨੇ ਨਾ। ਸਭ ਕੁਝ ਉਹਦਾ ਪਰਮੇਸ਼ਰ ਦਾ, ਆਪਣਾ ਕੁਝ ਨਹੀਂ। ਆਪਾਂ ਨੂੰ ਐਵੇਂ ਭੁਲੇਖਾ ਹੈ, ਭੁਲੇਖੇ ਪਿੱਛੇ ਐਵੇਂ ਲੜਾਈ ਕਰਦੇ ਆਂ। ਇਹ ਭਾਉ ਭਗਤੀ ਪੈਦਾ ਕਰਦੀ ਹੈ ਗੁਰਬਾਣੀ। ਜਿਹਨੂੰ ਥੋੜਾ ਬਹੁਤਾ ਵੀ ਗਿਆਨ ਹੈ ਭਾਉ ਭਗਤੀ ਦਾ, ਗੁਰਮਤਿ ਦਾ, ਸੋਝੀ ਥੋੜੀ ਜਿਹੀ ਵੀ ਹੈ, ਉਹ ਕਿਹੋ ਜਿਹਾ ਆਦਮੀ ਹੁੰਦਾ?
ਜੋ ਜਨੁ ਭਉ ਭਗਤੀ ਕਛੁ ਜਾਣੈ, ਤਾ ਕੋ ਅਚਰਜ ਕਾਹੋ।
ਉਹਨੂੰ ਕੋਈ ਅਚਰਜ ਵਾਲੀ ਗੱਲ ਨਹੀਂ ਉਹਦੇ ਵਾਸਤੇ।
ਜਿਉ ਜਲ ਮਹਿ ਪੈਸੀ ਨ ਨਿਕਸੈ।
ਉਹਦੇ ਵਾਸਤੇ ਅਚਰਜ ਵਾਲੀ ਗੱਲ ਨਹੀਂ ਹੈਗੀ ਇਹ, ਜਿਹੜੀ ਮੈਂ ਕਹੂੰਗਾ। ਕਬੀਰ ਕਹਿੰਦਾ, ਜਿਵੇਂ ਕਹਿੰਦਾ ਪਾਣੀ 'ਚ ਪਾਣੀ ਪੈ ਕੇ ਨਹੀਂ ਨਾ ਨਿਕਲਦਾ ਬਾਹਰ,
ਤਿਉ ਧੁਰ ਮਿਲਿਓ ਜਲਾਹੋ।
ਐ ਆਤਮਾ ਜਦ ਮਿਲ ਜਾਂਦੀ ਹੈ, ਫਿਰ ਨਿਕਲਦੀ ਨਹੀਂ ਆਪਣੇ ਮੂਲ ਚੋਂ। ਜਿਹੜਾ ਤਾਂ ਭਾਉ ਭਗਤ ਨੂੰ ਸਮਝਦਾ, ਉਹਦੀ ਤਾਂ ਗੱਲ ਇਹ ਮੰਨ ਲੂਗਾ, ਸਮਝ ਆ ਜੂਗੀ, ਦੂਇਆਂ ਦੇ ਨਹੀਂ ਆਉਣੀ। ਵਿਦਵਾਨਾਂ ਦੇ ਸਮਝ ਤੋਂ ਬਾਹਰ ਹੈ, ਸੰਸਾਰੀ ਆਦਮੀਆਂ ਦੇ ਸਮਝ ਤੋਂ ਪਰੇ ਹੈ ਗੱਲ। ਉਹ ਨਹੀਂ ਮੰਨਣਗੇ ਗੱਲ ਨੂੰ ਵੀ ਇਹ ਹੋ ਜੂਗਾ, ਪੋਸੀਬਲ ਹੈ। ਜਿਹੜਾ ਗੁਰਮਤਿ ਦੀ ਸੋਝੀ ਰੱਖਦਾ, ਉਹ ਗੱਲ ਨੂੰ ਸਮਝ ਲੂਗਾ, ਮੰਨ ਵੀ ਲਊਗਾ ਵੀ ਹਾਂ, ਇਹ ਹੋ ਸਕਦਾ, ਇਹ ਪੋਸੀਬਲ ਹੈ। ਐ ਕਹਿੰਦਾ ਮੈਂ ਮਿਲ ਗਿਆ, ਜਿਵੇਂ ਬਰਫ਼ ਦਾ ਇੱਕ ਥੋੜਾ ਜਿਹਾ ਓਲਾ ਸੀਗਾ, ਇੱਕ ਕੂਲ ਦੇ ਕਿਨਾਰੇ ਗਿਰ ਗਿਆ, ਜਿੰਨਾ ਚਿਰ ਢਲਦਾ ਨਹੀਂ ਕੂਲ 'ਚ ਨਹੀਂ ਰਲ ਸਕਦਾ। ਮਨ ਜਿੰਨਾ ਚਿਰ ਪੱਥਰ ਹੋਇਆ ਪਿਆ ਨਾ ਇਹ, ਓਨਾ ਚਿਰ ਨਹੀਂ ਰਲਦਾ, ਪਿਘਲ ਕੇ ਰਲੂਗਾ। ਜਿੰਨਾ ਚਿਰ ਪੱਥਰ ਵਾਲਾ ਸੁਭਾਅ ਨਹੀਂ ਰਲਦਾ, ਜਿੰਨਾ ਚਿਰ ਆਪਣਾ ਵਜੂਦ ਮੰਨਦਾ ਨਹੀਂ ਰਲਦਾ। ਜਦ ਆਪਣਾ ਵਜੂਦ ਖੋ ਦੂਗਾ, ਜਿਹੋ ਜਿਹਾ ਕੂਲ ਦਾ ਪਾਣੀ, ਉਹੋ ਜਿਹਾ ਹੀ ਪਾਣੀ ਬਣ ਜੂਗਾ, ਉਹਦੇ ਚ ਰਲ ਜੂਗਾ। ਧੁਰ ਢਲਕ ਕੇ ਮਿਲਿਓ ਜਲਾਹੋ।
ਤਿਉ ਧੁਰ ਮਿਲਿਓ ਜਲਾਹੋ।
ਹਾਂ, ਇਹ ਤ੍ਰਿਕੁਟੀ ਚੋਂ ਜਿੰਨਾ ਚਿਰ ਬੈਠਾ ਨਾ ਬਰਫ਼ ਦਾ ਡਲਾ, ਜਿਵੇਂ ਚੋਟੀ ਤੇ ਬਰਫ਼ ਹੁੰਦੀ ਹੈ ਨਾ ਪਹਾੜ ਦੇ, ਜਿੰਨਾ ਚਿਰ ਪਿਘਲਦੀ ਨਹੀਂ, ਥੱਲੇ ਨਹੀਂ ਆਉਂਦੀ। ਓਨਾ ਚਿਰ ਹੰਕਾਰ ਹੈ, ਉੱਤੇ ਚੜ੍ਹੀ ਬੈਠੀ ਹੈ, ਮੈਂ ਬਹੁਤ ਉੱਚੀ ਹਾਂ, ਸੰਸਾਰ ਦੀਂਹਦਾ ਮੈਨੂੰ ਦੂਰ ਤੱਕ। ਜਿਉਂ ਜਿਉਂ ਪਿਘਲਦੀ ਆਉਂਦੀ ਹੈ, ਥੱਲੇ ਆਈ ਜਾਂਦਾ ਪਾਣੀ। ਉਹ ਜਾ ਕੇ ਆਪਣੇ ਮੂਲ 'ਚ ਪਾਣੀ ਮਿਲ ਜਾਂਦਾ, ਸਮੁੰਦਰ 'ਚ ਮਿਲ ਜਾਂਦਾ। ਤਿਉ ਧੁਰ ਮਿਲਿਓ ਜਲਾਹੋ।
ਹਰ ਕੇ ਲੋਗਾ ਮੈਂ ਤੋ ਮਤ ਕਾ ਭੌਰਾ।
ਹਾਂ, ਹੇ ਹਰ ਕੇ ਲੋਗਾ, ਮੈਂ ਤਾਂ ਮਤ ਦਾ ਭੋਰਾ। ਭੋਰਾ ਹੁੰਦਾ ਨਾ, ਭੌਰਾ ਫੁੱਲ ਤੇ ਬਹਿ ਜਾਂਦਾ, ਬਸ ਉੱਥੇ ਫੁੱਲ ਤੇ ਟਿਕ ਜਾਂਦਾ, ਫੁੱਲ ਦੀ ਉਹਦੀ ਖੁਰਾਕ ਹੈ। ਇਸ ਕਰਕੇ ਮੈਂ ਹਿਰਦੇ ਕਮਲ ਦੇ ਵਿੱਚ ਮੇਰਾ ਨਿਵਾਸ ਹੈ, ਉੱਥੋਂ ਮੈਂ ਨਹੀਂ ਪਰੇ ਜਾਂਦਾ, ਮੈਨੂੰ ਮੇਰੀ ਜਗ੍ਹਾ ਮਿਲ ਗਈ। ਮਤ ਕਾ ਭੌਰਾ।
ਜੋ ਤਨ ਕਾਸੀ ਤਜੇ ਕਬੀਰਾ, ਰਮੀਐ ਕਹਾ ਨਿਹੋਰਾ।
ਰਮਈਏ,
ਰਮਈਆ ਕਹਾ ਨਿਹੋਰਾ।
ਜੇ ਕਹਿੰਦਾ ਕੋਈ ਕਾਸ਼ੀ 'ਚ ਮਰ ਜਵੇ ਤੇ ਰਾਮ ਦੇ ਉੱਤੇ ਦਾ ਕੀ ਅਹਿਸਾਨ ਹੈ ਬਈ, ਤੁਹਾਨੂੰ ਮੁਕਤੀ ਦੇ ਦੂਗਾ ਰਾਮ, ਉਹ ਤੇ ਅਹਿਸਾਨ ਕੀ ਕੀਤਾ ਤੁਸੀਂ ਕਾਸ਼ੀ 'ਚ ਮਰ ਕੇ?
ਰਮਈਏ ਕਹਾ ਨਿਹੋਰਾ।
ਉਹਦੇ ਤੇ ਕੋਈ ਅਹਿਸਾਨ ਕੀਤਾ, ਉਹਨੇ ਤੁਹਾਨੂੰ ਕਿਹਾ ਵੀ ਕਾਸ਼ੀ 'ਚ ਮਰ ਜਾਓ ਮੈਂ ਤੁਹਾਨੂੰ ਮੁਕਤੀ ਦੇ ਦੂੰਗਾ, ਉਹਦੇ ਤੇ ਕੋਈ ਅਹਿਸਾਨ ਨਹੀਂ ਇਸ ਗੱਲ ਦਾ। ਤੁਸੀਂ ਇਹਦਾ ਤੁਸੀਂ ਆਪ ਮੰਨ ਲਿਆ ਵੀ ਕਾਸ਼ੀ ਮਰੋ ਮੁਕਤ ਹੋ ਜਾਊਗਾ, ਮਰਦੇ ਰਹੋ। ਰਾਮ ਤੇ ਕੋਈ ਅਹਿਸਾਨ ਨਹੀਂ ਇਸ ਗੱਲ ਦਾ, ਉਹਦੀ ਸਿਹਤ ਤੇ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਦਾ, ਕਾਸ਼ੀ ਮਰੋ ਚਾਹੇ ਕਿਤੇ ਹੋਰ ਮਰੋ, ਕਾਸ਼ੀ ਮਰੋ ਚਾਹੇ ਕਿਤੇ ਹੋਰ ਮਰੋ, ਉਹ ਤੇ ਇਸ ਗੱਲ ਦਾ ਕੋਈ ਅਹਿਸਾਨ ਨਹੀਂ। ਜੇ ਮਰਨਾ ਉਹਦੇ ਚਰਨਾਂ 'ਚ ਮਰੋ, ਫਿਰ ਪਤਾ ਲੱਗ ਉਹਨੂੰ ਉਹਦੇ ਚਰਨਾਂ 'ਚ ਮਰੇ ਦਾ ਤਾਂ ਉਹਦੇ ਦੁਆਰ ਤੇ ਆ ਕੇ ਮਰੋ, ਮਰੋ ਤਾਂ ਹਰ ਕੇ ਦੁਆਰ, ਉਹਦੇ ਦੁਆਰ ਤੇ ਮਰੋ ਜਾ ਕੇ, ਕਾਸ਼ੀ ਤੇ ਕਾਹਦੇ ਮਰਦੇ ਹੋ? ਫੇਰ ਉਹਦੇ ਤੇ ਬੋਝ ਪੈਂਦਾ ਜਾਂ ਉਹਦੇ ਦੁਆਰ ਤੇ ਮਰੋਗੇ। ਕਬੀਰ ਕਹਿੰਦਾ ਮਰੋ ਤਾਂ ਹਰ ਕੇ ਦੁਆਰ, ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਹਰ। ਜਿਹਦੇ ਦੁਆਰ ਤੇ ਮਰਾਂਗੇ ਉਹ ਤਾਂ ਹੁਣ ਚੱਕ, ਉਹਨੂੰ ਤਾਂ ਚੱਕਣਾ ਪਊਗਾ, ਉਹਨੂੰ ਤਾਂ ਉੱਥੇ ਚੱਕਣਾ ਪਊਗਾ ਵੀ ਭਾਈ ਇਹਨੂੰ ਕਿਸੇ ਕੰਧੇ ਲਾਓ।
ਕਹਿਤ ਕਬੀਰ ਸੁਣੋ ਰੇ ਲੋਈ, ਭਰਮ ਨਾ ਭੂਲੋ ਕੋਈ। ਕਿਆ ਕਾਸ਼ੀ ਕਿਆ ਉਖਰ ਮਗਹਰ, ਰਾਮ ਹਿਰਦੇ ਜੋ ਹੋਈ।
ਹੁਣ ਉਹ ਕਹਿੰਦੇ ਮਗਰ ਜੇ ਮਰ ਜੇ ਖੋਤੇ ਦੀ ਜੂਨ ਪਊਗਾ। ਕਬੀਰ ਉਹ ਗੱਲ ਨੂੰ ਕੱਟ ਰਿਹਾ ਵੀ ਇਸ ਗੱਲ ਸੁਣੋ ਨੀ ਲੋਈ, ਜਿਹਦੇ ਵਿੱਚ ਥੋੜਾ ਜਿਹਾ ਗਿਆਨ ਹੈ, ਲੋਈ ਉਹਨੂੰ ਕਹਿੰਦੇ ਨੇ ਜਿਹਨੂੰ ਥੋੜਾ ਜਿਹਾ ਗੁਰਮਤਿ ਦਾ ਗਿਆਨ ਹੈ। ਇੱਥੇ ਲੋਈ ਦੀ ਵਿਆਖਿਆ ਕਰਤੀ, ਲੋਈ ਲਫ਼ਜ਼ ਦੀ, ਲੋਈ ਲਫ਼ਜ਼ ਦਾ ਅਰਥ ਦੱਸਤਾ ਇਹਦੇ ਵਿੱਚ ਪੰਕਤੀ 'ਚ। ਲੋਈ ਉਹਦੇ ਘਰ ਵਾਲੀ ਦਾ ਨਾਂ ਨਹੀਂ ਹੈ, ਲੋਈ ਉਹਨੂੰ ਕਿਹਾ ਹੈ ਜਿਹਨੂੰ ਥੋੜਾ ਜਿਹਾ ਵੀ ਗਿਆਨ ਹੈ, ਰੋਸ਼ਨੀ ਹੈ ਜਿਹਦੇ ਅੰਦਰ ਥੋੜੀ ਜਿਹੀ ਰੋਸ਼ਨੀ ਹੈ ਨਾ ਗੁਰਮਤਿ ਦੀ, ਉਹਦਾ ਨਾਮ ਲੋਈ ਹੈ। ਉੱਤੇ ਆਇਆ ਨਾ ਭਗਤੀ, ਜਿਹਨੂੰ ਥੋੜਾ ਜਿਹਾ ਵੀ ਗਿਆਨ ਹੋਵੇ ਗੁਰਮਤਿ ਦਾ, ਢੁਰ ਮਿਲਿਓ ਜਲਾਹੇ ਵਾਲੀ ਗੱਲ ਸਮਝ ਲੂਗਾ ਉਹ। ਜਿਹਦੇ ਅੰਦਰ ਥੋੜੀ ਜਿਹੀ ਵੀ ਰੋਸ਼ਨੀ ਹੈ, ਲੋ ਹੈ, ਲੋ ਰੋਸ਼ਨੀ ਨੂੰ ਕਹਿੰਦੇ ਲੋਈ ਹੈ। ਸੁਣੋ ਰੇ ਲੋਈ, ਭਰਮ ਨਾ ਭੁੱਲੋ ਕੋਈ।
ਕਿਆ ਕਾਸ਼ੀ ਕਿਆ ਊਖਰ ਮਗਹਰ,
ਕਿਆ ਕਾਸੀ ਕਿਆ ਉਖਰ ਮਗਰ, ਮਗਰ ਮਰ ਜੋ ਕੋਈ ਕਾਸੀ ਮਰ ਜੋ, ਉਹਦੇ ਕੀ ਫਰਕ?
ਰਾਮ ਹਿਰਦੇ ਜੋ ਹੋਈ।
ਰਾਮ ਹਿਰਦੇ ਜੋ ਹੋਈ, ਜਿਹਦੇ ਹਿਰਦੇ 'ਚ ਰਾਮ, ਰਾਮ ਦੇ ਰਾਮ ਦਾ ਭੌਰਾ ਉਹ ਰਾਮ ਦੇ ਨਾਲ ਜੁੜ ਕੇ ਮਰਿਆ ਹੈ, ਉਹ ਔਲਾ ਜੇ ਗਲਿਆ ਤਾਂ ਪਾਣੀ 'ਚ ਜਾ ਕੇ ਰਲ ਗਿਆ, ਉਹ ਰਾਮ 'ਚ ਰਲ ਗਿਆ ਜਾ ਕੇ। ਜੇ ਮਰਿਆ ਜਾ ਕੇ ਰਲ ਗਿਆ ਰਾਮ 'ਚ ਆਪਣੇ ਮੂਲ 'ਚ। ਜਿਵੇਂ ਔਲਾ ਜਿਹੜਾ ਸੀਗਾ, ਬਰਫ਼ ਦਾ ਡਲਾ ਸੀ, ਉਹ ਢਲ ਕੇ ਪਾਣੀ 'ਚ ਰਲ ਗਿਆ। ਜਿਉ ਪਾਣੀ ਸੰਗ ਪਾਣੀ, ਉਹ ਰਾਮ ਦਾ ਰੂਪ ਹੀ ਹੋ ਗਿਆ।
ਇੰਦਰ ਲੋਕ ਸਿਵ ਲੋਕੇ ਜੇਬੋ।
ਉਹ ਜਿਹੜਾ ਮਗਹਰ ਹੈ, ਊਖਰ ਹੈ, ਊਖਰ ਕੱਲਰ ਦੀ ਧਰਤੀ ਹੈ, ਕੱਲਰ ਸੀ ਏਰੀਆ ਕੱਲਰ ਦਾ, ਉਹਦਾ ਏਰੀਆ ਨਾ ਬੇਟ ਦਾ, ਗੰਗਾ ਦਾ ਕੱਲਰ ਹੈ, ਊਖਰ ਕਹਿੰਦੇ ਨੇ।
ਕਿਆ ਕਾਸ਼ੀ ਕਿਆ ਊਖਰ ਮਗਹਰ।
ਕਾਸ਼ੀ ਹੋਵੇ ਚਾਹੇ ਊਖਰ ਮਗਹਰ ਹੋਵੇ, ਰਾਮ ਹਿਰਦੇ ਹੋਵੇ, ਹਿਰਦੇ 'ਚ ਰਾਮ ਹੈ ਜਿਹਦੇ ਪ੍ਰਗਟ, ਉਹਦੀ ਉਹ ਮੁਕਤੀ ਹੈ, ਦੂਏ ਦੀ ਕਿਸੇ ਦੀ ਮੁਕਤੀ ਨਹੀਂ।
ਰਾਮ ਹਿਰਦੇ ਜੋ ਹੋਈ।
ਹਾਂਜੀ।